ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਦੀ ਵੀਡੀਓ ਉਹਨਾਂ ਕਿਸਾਨ ਵੀਰਾਂ ਲਈ ਹੈ ਜਿਨ੍ਹਾਂ ਦੀ ਪਨੀਰੀ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੀ ਹੈ, ਪੀਲੀ ਪੈ ਚੁੱਕੀ ਹੈ ਤੇ ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਤਾਂ ਹੁਣ ਪਨੀਰੀ ਮੁੱਲ ਹੀ ਲੈਣੀ ਪਊਗੀ, ਇਹ ਨਹੀਂ ਬਹਾਲ ਹੁੰਦੀ। ਕਿਉਂਕਿ ਦੋਸਤੋ, ਕਈ ਕਿਸਾਨ ਵੀਰਾਂ ਦਾ ਕਹਿਣਾ ਕਿ ਯਾਰ ਅਸੀਂ ਤਾਂ ਚਲੇਟਡ ਲੋਹੇ ਦੀਆਂ ਸਪਰੇਹਾਂ ਵੀ ਕਰਤੀਆਂ, ਜਿੰਕ ਦੀਆਂ ਵੀ ਕਰਤੀਆਂ, ਜਿੰਕ ਥੱਲੇ ਵੀ ਪਾਤੀ, ਡੀਏਪੀ ਵੀ ਪਾਤੀ, ਯੂਰੀਆ ਵੀ ਪਾਤੀ, ਜ਼ਹਿਰ ਵੀ ਪਾਤੀ, ਕਲੋਰੋ ਵੀ ਪਾਤੀ, ਮੋਨੋ ਦੀ ਵੀ ਸਪਰੇਅ ਕਰਤੀ, ਪਰੰਤੂ ਸਾਡੀ ਪਨੀਰੀ ਤਾਂ ਦਿਨੋਂ ਦਿਨ ਖਤਮ ਹੋ ਰਹੀ ਹੈ, ਪੀਲਾਪਨ ਵੱਧਦਾ ਜਾ ਰਿਹਾ, ਧੌੜੀਆਂ ਦੇ ਵਿੱਚੋਂ ਤਾਂ ਬਿਲਕੁਲ ਹੀ ਖਤਮ ਹੋ ਗਈ, ਮੱਚ ਚੁੱਕੀ ਆ, ਗਰੋਥ ਬਿਲਕੁਲ ਰੁਕ ਚੁੱਕੀ ਆ। ਅਸੀਂ ਕੀ ਕਰੀਏ? ਸਾਡੀ ਤਾਂ ਪਨੀਰੀ ਨੂੰ ਨੀਮਾ ਟੋੜ ਵੀ ਹੈ ਨਹੀਂਗਾ, ਸਾਰਾ ਕੁਝ ਕਰਕੇ ਦੇਖ ਲਿਆ, ਸਾਡੇ ਤਾਂ ਹੱਥ ਖੜੇ ਆ। ਹੁਣ ਕਾਰਨ ਕੋਈ ਮਰਜ਼ੀ ਹੋਵੇ, ਤੁਹਾਡੀ ਜ਼ਮੀਨ ਦਾ ਪਾਣੀ ਮਾੜਾ ਹੋਵੇ ਜਾਂ ਤੁਹਾਡੀ ਜ਼ਮੀਨ ਮਾੜੀ ਹੋਵੇ, ਇਹ ਕੰਮ ਸਾਰੀਆਂ ਜ਼ਮੀਨਾਂ ਦੇ ਵਿੱਚ ਕਰੂਗਾ। ਇਹੋ ਜਿਹਾ ਧਾਕੜ ਫਾਰਮੂਲਾ ਤੁਹਾਨੂੰ ਦੱਸਣ ਜਾ ਰਿਹਾ ਨਾ ਕਿ ਤੁਸੀਂ ਯਾਦ ਹੀ ਕਰੋਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਕੰਮ ਕਰਨਾ, ਜਿਹੜਾ ਹਿਊਮਿਕ ਐਸਿਡ ਆਉਂਦਾ ਬਾਜ਼ਾਰ ਦੇ ਵਿੱਚ ਕਾਫੀ ਤਰ੍ਹਾਂ ਦਾ ਆਉਂਦਾ, ਤੁਸੀਂ ਇਸ ਨੂੰ ਯੂਰੀਆ ਦੇ ਵਿੱਚ ਮਿਲਾ ਕੇ ਵੀ ਪਾ ਸਕਦੇ ਹੋ, ਤੁਸੀਂ ਇਸ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਵੀ ਪਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣੀ ਪਨੀਰੀ ਦੇ ਵਿੱਚ ਹਿਊਮਿਕ ਐਸਿਡ ਪਾਉਣਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਪਰੇਅ ਬਾਰੇ ਕਿ ਤੁਸੀਂ ਸਪਰੇਅ ਕਿਹੜੀ ਕਰਨੀ ਆ। ਤਾਂ ਉਸ ਤੋਂ ਬਾਅਦ ਤੁਸੀਂ ਸਪਰੇਅ ਕਰਨੀ ਆ ਜੀਰਮ 27% SC, ਜਿਹੜਾ ਕਿ ਤੁਸੀਂ ਸਕਰੀਨ ਦੇ ਉੱਪਰ ਲਿਖਿਆ ਆ ਰਿਹਾ, ਇਹ ਸਪਰੇਅ ਕਰਨੀ ਆ। ਸਪਰੇਅ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਘੰਟਾ 2 ਘੰਟੇ ਰੁਕ ਕੇ ਆਪਣੀ ਪਨੀਰੀ ਨੂੰ ਪਾਣੀ ਲਗਾ ਦੇਣਾ ਤੇ ਪਾਣੀ ਵੀ ਇੰਨਾ ਲਗਾਉਣਾ ਫੁੱਲ ਭਰਮਾ, ਫੁੱਲ ਜ਼ਿਆਦੇ ਵੱਟਾਂ ਟੁੱਟਣ ਵਾਲੀਆਂ ਕਰ ਦੇਣੀਆਂ, ਪਨੀਰੀ ਢੋ ਵੀ ਦੇਣੀ ਆ, ਫੁੱਲ ਜਿੰਨਾ ਭਰ ਕੇ ਲੱਗਦਾ ਪਾਣੀ ਲਗਾ ਦਿਓ। ਲਗਾਉਣ ਤੋਂ ਬਾਅਦ ਸਵੇਰੇ 10-11 ਵਜੇ ਪਾਣੀ ਬਾਹਰ ਕੱਢ ਦਿਓ ਤੇ ਸ਼ਾਮ 3-4 ਵਜੇ ਫੇਰ ਉਹੀ ਕੰਮ ਕਰਨਾ, ਫੁੱਲ ਭਰ ਕੇ ਪਾਣੀ ਲਗਾਉਣਾ ਗਾ। ਪਰੰਤੂ ਦੋਸਤੋ, ਜਦੋਂ ਆਪਾਂ ਜੀਰਮ ਦੀ ਸਪਰੇਅ ਕਰਤੀ, ਪਾਣੀ ਫੁੱਲ ਭਰ ਕੇ ਲਾਤਾ, ਅਗਲੇ ਦਿਨ 10-11 ਵਜੇ ਪਾਣੀ ਬਾਹਰ ਕੱਢਤਾ, ਤਾਂ ਪਾਣੀ ਬਾਹਰ ਕੱਢਣ ਤੋਂ ਬਾਅਦ ਆਪਾਂ ਕਰਨਾ ਚਲੇਟਡ ਲੋਹੇ ਦੀ ਸਪਰੇਅ। ਹਾਂ ਦੋਸਤੋ, ਇਹ ਤਾਂ ਜ਼ਰੂਰੀ ਆ, ਪਨੀਰੀ ਚਾਹੇ ਆਪਣੀ ਤੰਦਰੁਸਤ ਆ ਤਾਂ ਵੀ ਆਪਾਂ ਲੋਹੇ ਦੀ ਸਪਰੇਅ ਨਹੀਂ ਛੱਡਣੀ। ਤੇ ਉਸ ਤੋਂ ਬਾਅਦ 3-4 ਵਜੇ ਦੁਬਾਰਾ ਫੇਰ ਪਾਣੀ ਲਾ ਦਿਓ, ਤਾਂ ਪਾਣੀ ਫੁੱਲ ਡਟ ਕੇ ਲਾਉਣਾ, ਤਸੱਲੀਆਂ ਕਰਾਉਣੀਆਂ, ਹਲਕਾ ਪਾਣੀ ਨਹੀਂ ਲਾਉਣਾਗਾ। ਤਾਂ ਆਹ 2 ਕੁ ਦਿਨ ਕੰਮ ਕਰੋ, 2 ਦਿਨਾਂ ਬਾਅਦ, ਤੀਜੇ ਦਿਨ ਬਾਅਦ ਤੁਹਾਡੀ ਪਨੀਰੀ ਦੱਸੂਗੀ ਹਾਂ ਮੈਂ ਅੱਗੇ ਨਾਲੋਂ ਬੈਟਰ ਆ, ਮੇਰੇ 'ਚ ਹਰਾਪਣ ਆਉਂਦਾ ਜਾਂਦਾ, ਮੇਰੇ 'ਚ ਜਾਨ ਪੈ ਚੁੱਕੀ ਆ। ਐਡਾ ਕੁ ਤਗੜਾ ਫਾਰਮੂਲਾ ਇਹ। ਹਾਂ ਦੋਸਤੋ, ਜਿਹੜਾ ਲੋਹੇ ਦੀ ਸਪਰੇਅ ਆ ਉਹ ਹਰ ਤੀਜੇ ਚੌਥੇ ਦਿਨ ਰਿਪੀਟ ਕਰਦੇ ਰਹੋ ਤੇ ਜਿਹੜੀ ਆਪਣੀ ਜੀਰਮ ਆ ਇਹ ਪੰਜਵੇਂ ਛੇਵੇਂ ਦਿਨ ਕਰ ਸਕਦੇ ਹੋ। ਪਰੰਤੂ ਯਾਦ ਰਹੇ, ਜਿਹੜੀ ਜੀਰਮ ਆ ਜਿਵੇਂ ਹੀ ਆਪਣੀ ਪਨੀਰੀ ਠੀਕ ਹੁੰਦੀ ਹੈ, ਇਸ ਤੋਂ ਬਾਅਦ ਇਸ ਦੀ ਸਪਰੇਅ ਨਹੀਂ ਕਰਨੀ। ਚਲੇਟਡ ਲੋਹੇ ਦੀ ਸਪਰੇਅ ਲਗਾਤਾਰ ਕਰਦੇ ਰਹਿਣਾਗਾ, ਚਲੇਟਡ ਲੋਹਾ ਤੇ ਚਲੇਟਡ ਜਿੰਕ ਦੀ। ਜਿਹੜੇ ਕਿਸਾਨ ਭਰਾ ਵੈਸੇ ਹੀ ਜੀਰਮ ਦੀ ਸਪਰੇਅ ਕਰਦੇ ਆ ਤਾਂ ਉਹਨਾਂ ਨੂੰ ਮੈਂ ਇੱਕ ਸਲਾਹ ਦੇਣਾ ਚਾਹੁੰਦਾ ਕਿ ਆਪਣੀ ਪਨੀਰੀ ਜਦੋਂ ਆਪਾਂ ਖੇਤਾਂ ਵਿੱਚ ਲਾਉਣੀ ਆ ਤਾਂ ਖੇਤਾਂ ਵਿੱਚ ਲਾਉਣ ਤੋਂ 7-8 ਦਿਨ ਪਹਿਲਾਂ ਆਪਾਂ ਜੀਰਮ ਦੀ ਸਪਰੇਅ ਨਹੀਂ ਕਰਨੀ। ਹਾਂ, ਚਲੇਟਡ ਲੋਹੇ ਦੀ ਸਪਰੇਅ ਕਰ ਸਕਦੇ ਹਾਂ। ਤਾਂ ਦੋਸਤੋ, ਸਪਰੇਅ ਨਾਲ ਜ਼ਿਆਦਾ ਕੰਮ ਤਾਂ ਆਪਣੇ ਪਾਣੀ ਨੇ ਕਰਨਾ। ਪਾਣੀ ਕਿਵੇਂ ਲਾਉਣਾ? ਫੁੱਲ ਭਰ ਕੇ ਭਰਮਾ ਲਾਓ। ਜੇਕਰ ਦਿਨੇ ਧੁੱਪ ਨਹੀਂ ਨਿਕਲਦੀ, ਕੁਦਰਤੀ ਦਿਨ ਠੰਡਾ ਰਹਿੰਦਾ, ਤਾਂ ਜਿੱਥੇ ਪਨੀਰੀਆਂ ਖਰਾਬ ਹੁੰਦੀਆਂ ਉੱਥੇ ਤਾਂ 24 ਘੰਟੇ ਪਾਣੀ ਭਰ ਕੇ ਰੱਖੋ। ਰਿਜ਼ਲਟ ਤੁਹਾਨੂੰ ਪਾਣੀ ਨੇ ਸਪਰੇਅ ਨਾਲੋਂ ਵੀ ਜ਼ਿਆਦਾ ਦੇਣਾ। ਇਹ ਮੇਰਾ ਖੁਦ ਦਾ ਅਪਣਾਇਆ ਹੋਇਆ ਤਜਰਬਾ, ਮੈਂ ਤੁਹਾਨੂੰ ਪਿਛਲੇ ਸਾਲ ਵੀ ਦੱਸਿਆ ਸੀ ਤੇ ਇਸ ਵਾਰ ਦੁਬਾਰਾ ਫੇਰ ਦੱਸ ਰਿਹਾ। ਜਿੱਥੇ ਲੋਹੇ ਦੀ ਘਾਟ ਹੱਦੋਂ ਵੱਧ ਹੁੰਦੀ ਆ, ਉੱਥੇ ਫੁੱਲ ਭਰ ਕੇ ਪਾਣੀ ਰੱਖੋ। ਤੁਹਾਡੀ ਖੇਤਾਂ ਦੇ ਵਿੱਚ ਕਦੇ ਵੀ ਲੋਹੇ ਦੀ ਘਾਟ ਨਹੀਂ ਆਉਣੀ। ਤੁਹਾਡੀ ਮਰੀ ਪਈ ਪਨੀਰੀ ਦੇ ਵਿੱਚ ਜਾਨ ਪਾ ਦੇਵੇਗਾ ਇਹ ਭਰਮਾ ਪਾਣੀ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।